ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਦਿਨ ਦੀ ਬਲੌਗ ਦੀ ਕਰਦੇ ਆ ਸ਼ੁਰੂਆਤ। ਇਹਨਾਂ ਨੂੰ ਦੁੱਧ ਪਾਉਣ ਲੱਗੇ ਆ ਟਿੰਮੀ ਟੌਮ ਨੂੰ। ਖੜ ਜਾ, ਦੇਖ ਦੇਖ ਕਿਵੇਂ ਛਾਲਾਂ ਮਾਰਦੀ ਆ। ਤੈਨੂੰ ਵੀ ਪਾਉਣਾ, ਖੜ ਜਾ, ਸਬਰ ਰੱਖ। ਹੁਣ ਤੇਰਾ ਦੁੱਧ ਦੇਖੋ ਹੈ ਕਿਵੇਂ ਛਾਲਾਂ ਮਾਰਦੇ ਨੇ। ਬਾਕੀ ਅੱਜ ਚੱਲਦੇ ਆਂ ਆਪਾਂ ਸਰਹੰਦ, ਟਰੈਕਟਰ ਦਾ ਪਤਾ ਕਰਨਾ ਏਜੰਸੀ 'ਚ, ਫਿਰ ਖੰਨੇ ਏਜੰਸੀ 'ਚ ਜਾ ਕੇ ਆਉਣਾ ਹੈਗਾ ਆਪਾਂ, ਜਿਹੜੀ ਹੌਲੈਂਡ ਟਰੈਕਟਰ ਦੀ ਹੈਗੀ ਆ। ਬਾਕੀ ਓਕੇ, ਜੁੜੇ ਰਹੋ। ਓਕੇ ਜੀ, ਚੱਲ ਪਿਆ। ਸਤਿ ਸ਼੍ਰੀ ਅਕਾਲ ਜੀ, ਆਜੋ ਜੀ, ਰੋਟੀ ਖਿਲਾਈਏ ਤੁਹਾਨੂੰ ਪਨੀਰ ਨਾਲ। ਬਾਕੀ ਲਵ you ਆ, ਜੁੜੇ ਰਹੋ। ਅੱਜ ਪਹਿਲਾਂ ਫਤਿਹਗੜ੍ਹ ਸਾਹਿਬ ਸਰਹੰਦ ਟਰੈਕਟਰ ਦੀ ਟਰਾਈ ਮਾਰਨੀ ਆ, ਫਿਰ ਹੋਰ ਏਜੰਸੀ 'ਚ ਜਾ ਕੇ ਆਵਾਂਗੇ। ਹੋ ਸਕਿਆ ਤਾਂ ਕੱਲ ਨੂੰ ਆਪਾਂ ਟਰੈਕਟਰ ਲੈ ਲੈਣਾ ਹੈ। ਬਾਕੀ ਜੁੜੇ ਰਹੋ, ਲਵ you ਆ। ਹਾਂਜੀ, ਹੋ ਗਏ ਤਿਆਰ ਦੋਸਤੋ, ਹੁਣ ਚੱਲਦੇ ਆਂ ਫਤਿਹਗੜ੍ਹ ਸਾਹਿਬ, ਜੁੜੇ ਰਹੋ। ਆ ਟਿੰਮੀ ਪਈ ਆ ਆਰਾਮ ਨਾਲ। ਚਲੋ ਹੁਣ ਚੱਲਦੇ ਆਂ ਆਪਾਂ ਸ਼ਹਿਰ ਨੂੰ। ਤੇ ਦੱਸੋ ਕਿਵੇਂ ਲੱਗੀ ਅੱਜ ਚਾਚੇ ਦੀ ਆਊਟਫਿਟ? ਲਵ। ਚੱਲਦੇ ਆਂ ਬਸ ਆਪਾਂ। ਆ ਦੇਖੋ ਅਮਰੂਦ ਕਿਵੇਂ ਟੁੱਟ ਕੇ ਗਿਰੇ ਪਏ ਨੇ। ਬਸ ਚੱਲਦੇ ਆਂ ਸ਼ਹਿਰ ਨੂੰ ਹੁਣ ਆਪਾਂ। ਹਾਂਜੀ, ਹੁਣ ਚੱਲਦੇ ਆਂ ਸ਼੍ਰੀ ਫਤਿਹਗੜ੍ਹ ਸਾਹਿਬ। ਸਰਹੰਦ ਆ ਗਏ ਆਪਾਂ, ਹੁਣ ਟਰੈਕਟਰ ਵਾਲੀ ਏਜੰਸੀ। ਹਾਂਜੀ, ਸਰਹੰਦ ਆ ਗਿਆ ਹੁਣ। ਆ ਉਰੇ ਰੇਟ ਪਤਾ ਕਰਦੇ ਆ ਹੌਲੈਂਡ ਵਾਲਿਆਂ ਦੇ, ਦੇਖਦੇ ਆ ਏਜੰਸੀ ਕਿੱਥੇ ਗਾ ਤੇ ਟਰੈਕਟਰ ਦੀ ਟਰਾਈ ਵੀ ਮਾਰਦੇ ਆ। ਉਹ ਠੀਕ ਹੋ? ਹਾਂਜੀ, ਆ ਫਤਿਹਗੜ੍ਹ ਸਾਹਿਬ ਆ ਗਏ, ਮੋੜਾਂ ਤੇ ਖੜਾ ਏ, ਟਰੈਕਟਰ ਦੀ ਏਜੰਸੀ ਦੇਖਦਾ ਫਿਰਦਾ ਸੀ। ਪਹਿਲਾਂ ਤਾਂ ਉਹ ਪਿੱਛੇ ਹੁੰਦੀ ਦੀ ਲੱਭੀ ਨਹੀਂ ਹੈਗੀ। ਫਿਰ ਆਪਣੇ ਭਤੀਜ ਮਿਲ ਗਏ ਇੱਥੇ, ਮਾਤਾ ਗੁਜਰੀ ਪੜ੍ਹਦੇ ਨੇ ਭਤੀਜ ਮਲੇਰਕੋਟਲਾ।
ਹਾਂ ਜੀ ਹਾਂ।
ਠੀਕ ਆ ਠੀਕ ਆ, ਮਲੇਰਕੋਟਲੇ ਤੇ ਹੋਣੇ ਭਤੀਜ। ਹੋਰ ਠੀਕ ਹੋ?
ਠੀਕ ਹੈ ਜੀ, ਠੀਕ ਆ, ਵਧੀਆ।
ਓਕੇ ਆ ਕੰਮ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਆ ਠੀਕ ਆ ਠੀਕ ਆ ਯਾਰ, ਕਿਵੇਂ ਆ ਮਾਹੌਲ ਕਾਲਜ ਦਾ?
ਵਧੀਆ ਜੀ ਹੁਣ ਤਾਂ ਜੀ।
ਪੂਰਾ ਵਧੀਆ ਜੀ ਪੂਰਾ।
ਠੀਕ ਆ ਠੀਕ ਆ, ਵਧੀਆ ਹੀ ਚਾਹੀਦਾ ਯਾਰ।
ਪੂਰਾ ਵਧੀਆ ਮਾਹੌਲ ਤਾਂ ਜੀ।
ਠੀਕ ਆ। ਹਾਂਜੀ, ਹੁਣ ਟਰੈਕਟਰਾਂ ਦੀ ਏਜੰਸੀ ਪਤਾ ਕਰੀ ਆ, ਹੁਣ ਮੈਂ ਜਾਨਾ, ਬਾਅਦ ਚੋਂ ਗੁਰਦੁਆਰਾ ਸਾਹਿਬ ਆਉਣੇ ਆ। ਆ ਮੇਰੇ ਭਤੀਜ ਆ ਕੇ, ਭਤੀਜ ਮਾਤਾ ਗੁਜਰੀ ਦਾਖਲਾ ਲੈਣਾ।
ਹਾਂਜੀ ਹਾਂਜੀ।
ਠੀਕ ਆ ਠੀਕ ਆ ਠੀਕ ਆ, ਹੋਰ ਦੱਸੋ ਠੀਕ ਹੋ?
ਵਧੀਆ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਚੋਂ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਠੀਕ ਆ ਠੀਕ ਆ, ਚੜ੍ਹਦੀ ਕਲਾ ਹੀ। ਹਾਂਜੀ, ਆ ਗਏ ਜੀ ਇੱਥੇ, ਦੇਖਦੇ ਆ ਹੁਣ ਟਰਾਈ ਮਾਰ ਕੇ ਹਾਲੈਂਡ ਵਾਲਿਆਂ ਦੇ। ਬਾਕੀ ਫਿਰ ਤੁਹਾਨੂੰ ਦਵਾਂਗੇ ਅਪਡੇਟ। ਆ ਗਏ ਏਜੰਸੀ, ਹੁਣ ਪੁੱਛਦੇ ਆ ਰੇਟ ਰੂਟ। ਆ ਭਤੀਜ ਮੇਰੇ ਨਾਲੇ ਆ ਗਏ ਦੀ ਵਿਚਾਰੇ ਬਸੀ ਵਾਲੇ, ਮੈਂ ਕਿਹਾ ਤੁਸੀਂ ਮੇਰੇ ਨਾਲ ਹੀ ਚੱਲੋ ਯਾਰ। ਚੱਲ ਪਿਆ, ਚੱਲ ਕੱਢਦੇ ਬਸ। ਹਾਂਜੀ ਦੋਸਤੋ, ਡੈਮੋ ਲੈ ਰਹੇ ਆ ਟਰੈਕਟਰ ਆ, ਗੇੜਾ ਕੱਢ ਰਹੇ ਆ ਟਰੈਕਟਰ ਤੇ। ਹਾਂਜੀ, ਟਰੈਕਟਰ ਦੀ ਟੈਸਟ ਡਰਾਈਵ ਲੈ ਲਈ ਆਪਾਂ, ਠੀਕ ਲੱਗੀ। ਬਸ ਹੁਣ ਬਕ ਰੇਟ ਦਾ ਹੈਗਾ ਏ, ਜਿੱਥੋਂ ਆਪਾਂ ਨੂੰ ਫਾਇਦਾ ਹੋਊਗਾ ਉੱਥੋਂ ਆਪਾਂ ਟਰੈਕਟਰ ਚੱਕ ਲਾਂਗੇ। ਤੇ ਹੁਣ ਚੱਲਦੇ ਆਂ ਜੀ ਆਪਾਂ ਗੁਰਦੁਆਰਾ ਸਾਹਿਬ ਸ਼੍ਰੀ ਫਤਿਹਗੜ੍ਹ ਸਾਹਿਬ, ਮੱਥਾ ਟੇਕਦੇ ਆਂ। ਤੇ ਦੇਖ ਲਓ ਭਤੀਜ ਇੰਨਾ ਪਿਆਰ ਕਰਦੇ ਨੇ, ਮੇਰੇ ਨਾਲੇ ਆ ਗਏ ਉੱਥੋਂ, ਕਹਿੰਦੇ ਚੱਲ ਚਾਚੇ ਆਪਾਂ ਚੱਲਦੇ ਆਂ ਏਜੰਸੀ ਦੇ ਵਿੱਚ। ਜਦ ਤੱਕ ਮੇਰੇ ਨਾਲੇ ਘੰਟਾ ਰਹੇ ਨੇ, ਇੰਨਾ ਜਵਾਕ ਪਿਆਰ ਕਰਦੇ ਹੈਗੇ ਨੇ। ਚਲੋ ਹੁਣ ਮੱਥਾ ਟੇਕਦੇ ਆ ਗੁਰਦੁਆਰਾ ਸਾਹਿਬ ਤੇ ਹੋਰ ਭਤੀਜਿਆਂ ਨੂੰ ਵੀ ਮਿਲਦੇ ਹੈਗੇ ਆ। ਆਹ ਖੜੀ ਆ ਆਪਣਾ ਝੋਟਾ। ਹਾਂਜੀ ਦੋਸਤੋ, ਗੁਰਦੁਆਰਾ ਸਾਹਿਬ ਜਾਣਾ ਸੀ ਮੱਥਾ ਟੇਕਣ ਯਾਰ। ਆ ਭਤੀਜ ਆ ਗਏ ਆਪਣੇ, ਆਹ ਖੜੇ ਨੇ ਸਾਰੇ। ਲਵ ਜੂ ਆ ਭਤੀਜਿਆਂ ਨੂੰ। ਆਜੋ ਉਧਰ ਆਜੋ ਮਗਰ। ਤੇ ਆ ਆ ਗਏ ਦੀਗੇ ਵਿਚਾਰੇ। ਠੀਕ ਹੋ ਮੁੰਡਿਓ?
ਹਾਂਜੀ ਹਾਂਜੀ।
ਬਸ ਠੀਕ ਹੈ, ਚਾਹੀਦਾ ਯਾਰ। ਹਾਂ ਜੀ, ਮੱਥਾ ਟੇਕਣ ਚੱਲਿਆ ਤੀ ਯਾਰ। ਆ ਹੁਣ ਭਤੀਜ ਆਪਣੇ ਆ ਗਏ ਬਨੂੜ।
ਹਾਂਜੀ ਹਾਂ।
ਠੀਕ ਆ ਠੀਕ ਆ, ਬਨੂੜ ਵਾਲੇ ਆ ਗਏ ਮੁੰਡੇ। ਠੀਕ ਹੋ ਚੋਬਰੋ?
ਹਾਂਜੀ ਹਾਂ, ਓਕੇ ਜੀ।
ਵਲੌਗ ਦੇਖਦੇ ਹੁੰਦੇ ਹੋ?
ਹਾਂਜੀ ਹਾਂ।
ਬਸ ਫੇਰ ਠੀਕ ਆ। ਹਾਂਜੀ, ਫਤਿਹਗੜ੍ਹ ਸਾਹਿਬ ਆ ਗਏ, ਹੁਣ ਮੱਥਾ ਟੇਕਦੇ ਆ ਤੇ ਫਿਰ ਦਿਖਾਉਣੇ ਆ। ਹਾਂਜੀ, ਮੱਥਾ ਤਾਂ ਟੇਕ ਲਿਆ ਜੀ ਗੁਰਦੁਆਰਾ ਸਾਹਿਬ, ਹੁਣ ਚੱਲਦੇ ਆ। ਤੇ ਬਾਹਰ ਵਾਲੇ ਮੇਰੇ ਭਤੀਜ ਭਤੀਜੀਆਂ ਕਰੋ ਦਰਸ਼ਨ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦੇ। ਹਾਂਜੀ, ਮੱਥਾ ਟੇਕ ਗਿਆ, ਬਹੁਤ ਵਧੀਆ ਮੱਥਾ ਟੇਕ ਗਿਆ ਜੀ। ਹੁਣ ਚੱਲਦੇ ਆ ਆਪਾਂ ਘਰ ਵੱਲ ਨੂੰ, ਚਾਲੇ ਪਾਉਣੇ ਆ ਤੇ ਰਸਤੇ ਦੇ ਵਿੱਚ ਮਾੜਾ ਮੋਟਾ ਖਾਣ ਪੀਣ ਦਾ ਸਮਾਨ ਲੈ ਕੇ ਮੈਕੜੀ ਤੋਂ ਫਿਰ ਚੱਲਾਂਗੇ ਪਿੰਡ ਨੂੰ। ਓਕੇ। ਹਾਂਜੀ, ਆ ਗਏ ਆਪਾਂ ਇੱਧਰ। ਮੈਂ ਕਿਹਾ ਇੱਥੋਂ ਸ਼ਾਮ ਵਾਲਾ ਸਿਸਟਮ ਫੜ ਕੇ ਲੈ ਚੱਲੀਏ। ਮੈਂ ਕਿਹਾ ਚਲੋ ਅੱਜ ਤਾਂ ਬਣਦਾ ਵੀ ਅੱਜ ਬੁੱਧਵਾਰ ਆ, ਤੇ ਚੱਲ ਟਿੰਮੀ ਟੌਮ ਹੁਣੀ ਤਾਂ ਲੈਣਗੇ ਨਜ਼ਾਰਾ, ਮਨਾਉਣਗੇ ਵੈਡਨੈਸਡੇ। ਬਾਕੀ ਤੁਹਾਨੂੰ ਲਵ ਜੂ ਆ, ਤੁਸੀਂ ਨਾਰੇ ਚਾਚੇ ਨੂੰ ਮਾਣ ਸਤਿਕਾਰ ਪਿਆਰ ਕਰਦੇ ਹੋ। ਜਦੋਂ ਆਪਾਂ ਫਤਿਹਗੜ੍ਹ ਸਾਹਿਬ ਗਏ ਆ, ਜਿੰਨੇ ਭਤੀਜੇ ਮਿਲੇ, ਭਤੀਜੀਆਂ ਮਿਲੀਆਂ, ਮਤਲਬ ਰੂਹ ਖੁਸ਼ ਕਰਤੀ ਤੁਸੀਂ। ਤੇ ਇੱਕ ਜਿਹੜਾ ਵੀ ਬਲੌਗ ਦੇਖੂਗਾ, ਫਤਿਹਗੜ੍ਹ ਸਾਹਿਬ ਆਪਾਂ ਟਰੈਕਟਰ ਦੇ ਰੇਟ ਦਾ ਪਤਾ ਕਰ ਲਿਆ, ਠੀਕ ਆ ਜੀ। ਤੁਸੀਂ ਵੀ ਭਤੀਜਿਓ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਪਾਂ ਨੂੰ ਜਿੱਥੋਂ ਵੀ ਟਰੈਕਟਰ ਤੀਹ ਚਾਲੀ ਹਜ਼ਾਰ ਦਾ ਆਪਣਾ ਫਾਇਦਾ ਹੋਊਗਾ, ਉੱਥੋਂ ਆਪਾਂ ਲੈ ਲਾਂਗੇ, ਠੀਕ ਆ ਨਾ। ਉਹ ਉਹ ਜੇ ਕੋਈ ਏਜੰਸੀ ਵਾਲਾ ਹੋਇਆ ਹੌਲੈਂਡ ਵਾਲਾ ਤਾਂ ਜ਼ਰੂਰ ਕੰਟੈਕਟ ਕਰਿਓ ਮੇਰੇ ਨਾਲ ਤੇ ਮੈਨੂੰ ਕਮੈਂਟ ਭਤੀਜਿਓ ਜ਼ਰੂਰ ਕਰਿਓ ਇਹਦੇ ਵਿੱਚ, ਠੀਕ ਆ ਨਾ। ਬਾਕੀ ਓਕੇ ਰਿਪੋਰਟ ਆ, ਐਨ ਮੌਸਮ ਬੜਾ ਵਧੀਆ ਹੋਇਆ ਵਿਆ। ਬਾਕੀ ਲਵ। ਹਾਂਜੀ, ਆ ਅੰਦਰ ਜਾਣ ਲੱਗਿਆ ਸੀ ਮੈਂ, ਆਪਣੇ ਭਤੀਜ ਆ ਗਏ। ਆ ਹੈਗੇ ਨੇ ਮੁੰਡੇ ਰਾਜਪੁਰੇ ਤੋਂ। ਉਹ ਠੀਕ ਹੋ ਚੋਬਰੋ?
ਹਾਂਜੀ ਹਾਂ, ਵਧੀਆ ਜੀ।
ਠੀਕ ਆ ਠੀਕ ਆ, ਵਧੀਆ ਹੀ ਚਾਹੀਦਾ। ਲਵ ਜੂ ਆ ਤੁਹਾਨੂੰ ਰਾਜਪੁਰੇ ਵਾਲਿਆਂ ਨੂੰ ਯਾਰ।
ਠੀਕ ਹੈ ਜੀ।
ਹਾਂਜੀ, ਆ ਲੈ ਲਿਆ ਸ਼ਾਮ ਵਾਲਾ ਸਮਾਨ ਆਪਾਂ ਦੋਸਤੋ, ਭਤੀਜਿਓ ਭਤੀਜਿਓ। ਹੋਰ ਦੱਸੋ ਗੱਲਬਾਤ, ਠੀਕ ਹੋ? ਹੁਣ ਚੱਲਦੇ ਹਾਂ ਆਪਾਂ ਪਿੰਡ ਨੂੰ ਤੇ ਪਿੰਡ ਜਾ ਕੇ ਫਿਰ ਮੋਟਰ ਮੋਟਰ ਤੇ ਝੋਨਾ ਝੋਨਾ ਜਾ ਕੇ ਦੇਖ ਕੇ ਆਉਣੇ ਆ। ਆ ਜਾਓ, ਖਿਲਾ ਦਈਏ ਤੁਹਾਨੂੰ ਸਮਾਨਾ। ਉਹ ਠੀਕ ਹੋ? ਆਹ ਖੜੀ ਆ ਆਪਣੀ।
ਹਾਂਜੀ, ਸਮਾਨਾ ਫੜ ਲਿਆ ਖਾਣ ਪੀਣ ਵਾਲਾ, ਹੁਣ ਚੱਲਦੇ ਆਂ ਪਿੰਡ ਨੂੰ। ਪਿੰਡ ਆ ਗਿਆ ਜੀ ਤੇ ਹੁਣ ਕੱਪੜੇ ਚੇਂਜ ਚੂੰਜ ਕਰਕੇ ਚਾਹ ਚੂ ਪੀਨੇ ਆ ਤੇ ਦੇਖਿਓ ਬਲੌਗ ਅੱਜ ਜਿੰਨਾ ਕੁ ਬਣਿਆ ਆਪਾਂ ਬਣਾ ਲਿਆ। ਅੱਜ ਬਾਹਲਾ ਮੈਨੂੰ ਲੱਗਦਾ ਵੱਡਾ ਨਹੀਂ ਹੋਣਾ, ਸੱਤ ਅੱਠ ਮਿੰਟ ਦਾ ਦਸ ਦਾ ਹੀ ਬਣਿਆ ਹੋਊਗਾ। ਤੇ ਟਰੈਕਟਰ ਲੈ ਲੈਣਾ ਆਪਾਂ, ਕੋਈ ਗੱਲ ਨਹੀਂ ਹੈਗੀ। ਤੁਸੀਂ ਫਿਰ ਵੀ ਕਮੈਂਟਾਂ ਦੇ ਵਿੱਚ ਬਹੁਤ ਕਮੈਂਟ ਕਰੇ ਨੇ, ਮੁਬਾਰਕਾਂ ਦਿੱਤੀਆਂ, ਤੁਹਾਨੂੰ ਵੀ ਮੁਬਾਰਕਾਂ ਮੇਰੇ ਜਿਗਰ ਦੇ ਟੋਟਿਆਂ ਨੂੰ। ਅਸੀਂ ਪ੍ਰਮਾਤਮਾ ਅੱਗੇ ਬੇਨਤੀ ਕਰ ਦਾਂਗੇ, ਮੇਰੇ ਹੋਰ ਕਿਸਾਨ ਵੀਰ ਵੀ ਨੇ ਜਿਹੜੇ, ਉਹਨਾਂ ਨੂੰ ਵੀ ਪ੍ਰਮਾਤਮਾ ਤੰਦਰੁਸਤੀਆਂ ਬਖਸ਼ੇ ਤੇ ਉਹਨਾਂ ਨੂੰ ਵੀ ਨਵੇਂ ਟਰੈਕਟਰ, ਉਹਨਾਂ ਨੂੰ ਇੰਨਾ ਫਾਇਦਾ ਹੋਵੇ ਕਾਰੋਬਾਰ 'ਚ, ਫਸਲ 'ਚ, ਕਿ ਉਹ ਵੀ ਆਪਦੇ ਨਵੇਂ ਟਰੈਕਟਰ ਲੈ ਸਕਣ। ਸਤਿ ਸ਼੍ਰੀ ਅਕਾਲ। ਤੇ ਇੱਕ ਅੱਜ ਆਪਣੇ ਮਾਮਾ ਜੀ ਨੇ ਆਉਣਾ, ਰਿਸ਼ਤੇਦਾਰਾਂ ਨੇ ਮੈਨੂੰ ਲੱਗਦਾ, ਤੇ ਹੁਣ ਬਲੌਗ ਵੱਡਾ ਰਾਤ ਨੂੰ ਬਣਨਾ ਨਹੀਂ ਹੈਗਾ, ਇਸ ਕਰਕੇ ਅੱਜ ਦੇ ਬਲੌਗ ਦੀ ਇੱਥੇ ਉਹ ਆਪਾਂ ਐਂਡ ਕਰ ਰਹੇ ਹਾਂ। ਸਤਿ ਸ੍ਰੀ ਅਕਾਲ ਜੀ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤੇ ਬਟਨ ਦੀ ਘੰਟੀ ਜ਼ਰੂਰ ਦੱਬੋ। ਲਵ ਦੇਖ ਲਓ ਲਾਣੇਦਾਰ ਉਹਨਾਂ ਦੇ ਵੀ ਉਹੀ ਗੱਲਬਾਤ ਆ। ਤੁਸੀਂ ਭਾਈ ਮੈਨੂੰ ਦੱਸ ਤਾਂ ਦਿਓ ਕਿ ਰਿਸ਼ਤੇਦਾਰਾਂ ਨੇ ਆਉਣਾ ਈ ਆ। ਹੁਣ ਮੈਨੂੰ ਦੁਬਾਰ ਤੋਂ ਫੇਰ ਅੱਡੇ ਤੇ ਜਾਣਾ ਪੈਣਾ ਏ, ਸ਼ਾਮ ਵਾਲਾ ਸਿਸਟਮ ਲਿਆ ਕੇ ਦੇਣਾ ਪੈਣਾ ਇਹਨਾਂ ਨੂੰ ਪੀਣ ਵਾਲਾ। ਜੇ ਮੈਨੂੰ ਫੋਨ ਕਰ ਦਿੰਦੇ, ਮੈਂ ਹੁਣ ਸ਼ਹਿਰ ਤੋਂ ਆਇਆ, ਮੈਂ ਉੱਥੋਂ ਫੜ ਲਿਆਉਂਦਾ। ਆ ਹੁਣ ਦੁਬਾਰ ਤੋਂ ਫਿਰ ਜਾਣਾ ਪਊਗਾ। ਹੋਰ ਦੱਸੋ ਗੱਲਬਾਤ, ਠੀਕ ਹੋ ਯਾਰ? ਓਕੇ ਰਿਪੋਰਟ ਆ। ਤੁਸੀਂ ਕਹੋਗੇ ਪਹਿਲਾਂ ਚਾਚੇ ਨੇ ਬਲੌਗ ਦਾ ਦਾ ਐਂਡ ਕਰਤਾ, ਹੁਣ ਦੁਬਾਰ ਤੋਂ ਫੇਰ ਲੱਗ ਗਿਆ ਗੱਲਾਂ ਕਰਨ। ਉਹ ਛੋਟਾ ਬਣਿਆ ਪਿਆ ਤੀ ਜ਼ਿਆਦਾ, ਮੈਂ ਉਹੀ ਚੈੱਕ ਕਰ ਰਿਹਾ ਸੀ। ਉਹ ਮੈਨੂੰ ਲੱਗਦਾ ਪੰਜ ਪੰਜ ਛੇ ਮਿੰਟ ਦਾ ਹੀ ਹੋਊਗੀ ਉਹ ਜਿਹੜਾ ਅੱਜ ਬਲੌਗ ਬਣਿਆ। ਤਾਂ ਮੈਂ ਕਿਹਾ ਚੱਲ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰ ਲਈਏ। ਹੋਰ ਐਨ ਵਧੀਆ ਏ, ਓਕੇ ਆ ਕੰਮ। ਆ ਦੇਖੋ ਟਿੰਮੀ ਟੋਆ ਪੱਟ ਕੇ ਆਈ ਆ। ਕੀ ਕਰਕੇ ਆਈ ਆ ਟਿੰਮੀ? ਇਹ ਉਹ ਟੋਮੀ ਅੰਦਰ ਪਿਆ ਏ, ਦਿਖਾਉਣਾ ਮੈਂ ਤੁਹਾਨੂੰ ਇਹਦੀ ਕਰਤੂਤ। ਆ ਕੀ ਕਰਿਆ ਟਿੰਮੀ? ਹੈਂ, ਮਸਾਂ ਦਾ ਟੋਆ ਭਰਿਆ ਸੀ। ਆਹ ਦੇਖੋ ਕਿੱਡਾ ਟੋਆ ਪੱਟਤਾ। ਚਲੋ ਠੀਕ ਆ ਯਾਰ, ਹੁਣ ਮੈਂ ਇਹਨਾਂ ਨੂੰ ਜਖਬਾਲੀ ਅੱਡੇ ਤੋਂ ਨਾਲੇ ਪੀਣ ਵਾਲਾ ਸਮਾਨ ਲਿਆ ਦਾਂ, ਨਾਲੇ ਇਹਨਾਂ ਨੂੰ ਮਾੜੀ ਮੋਟੀ ਸਬਜ਼ੀ ਲਿਆ ਕੇ ਦੇਣੀ ਆ। ਤੇ ਜਦ ਤੱਕ ਇਹਨੂੰ ਡਾਊਨਲੋਡ ਤੇ ਲਾ ਜਾਂਦੇ ਆ, ਕਿਉਂਕਿ ਆਪਣੇ ਵਾਈਫਾਈ ਦੀ ਰੇਂਜ ਬਹੁਤ ਘੱਟ ਆ, ਟਾਈਮ ਬਹੁਤ ਲੱਗਦਾ ਏ। ਉਹੀ ਅੱਜ ਸਾਜਰੇ ਪੈ ਜਾਊਗਾ ਬਲੌਗ। ਓਕੇ ਜੀ। ਤੇ ਜਿੰਨਿਆਂ ਨੇ ਅੱਜ ਮੈਸੇਜ ਕਰੇ ਯਾਰ, ਦੁਆਵਾਂ ਦਿੱਤੀਆਂ, ਸਭ ਨੂੰ ਤੁਹਾਨੂੰ ਲਵ you ਚਾਚੇ ਵੱਲੋਂ।